ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੇ ਪਰਾਲੀ ਨੂੰ ਅੱਗ ਲਗਾਈ ਹੈ। ਪਰਾਲੀ ਨੂੰ ਅੱਗ ਲਗਾਉਂਦਿਆਂ ਦੀ ਕਿਸਾਨਾਂ ਨੇ ਵੀਡੀਓ ਬਣਾ ਲਈ। ਵੀਡੀਓ 'ਚ ਮੁਲਾਜ਼ਮ ਅਫਸਰਾਂ ਦੇ ਹੁਕਮ ਦੇ ਉੱਤੇ ਇਹ ਕਾਰਵਾਈ ਦਾ ਹਵਾਲਾ ਦੇ ਰਹੇ ਨੇ। ਕਿਸਾਨਾਂ ਨੇ ਟਰੈਕਟਰ ਟੂ ਟਵੀਟਰ ਪੰਜਾਬ ਦੇ ਉੱਤੇ ਵੀਡੀਓ ਪਾਈ। ਭਾਜਪਾ ਆਗੂ ਪ੍ਰਿਤਪਾਲ ਸਿੰਘ ਬਲੀਏਵਾਲ ਨੇ ਵੀਡੀਓ ਅੱਗੇ ਸ਼ੇਅਰ ਕੀਤੀ। ਲਿਖਿਆ ਕਿ ਕਿਸ ਦੇ ਹੁਕਮ ਤਹਿਤ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ। ਜਦੋਂ ਰਕਸ਼ਕ ਸੀ ਭਕਸ਼ਕ ਬਣ ਜਾਏ ਤਾਂ ਫਿਰ ਪੰਜਾਬ ਦਾ ਤਾਂ ਰੱਬ ਹੀ ਰਾਖਾ। ਇਹ ਜ਼ਿਕਰ ਬਲੀਏਵਾਲ ਦੇ ਵੱਲੋਂ ਕੀਤਾ ਗਿਆ। ਤਾਂ ਭਾਜਪਾ ਆਗੂ ਪ੍ਰਿਤਪਾਲ ਸਿੰਘ ਬਲੀਏਵਾਲ ਜਿਨ੍ਹਾਂ ਦੇ ਵੱਲੋਂ ਇਹ ਵੀਡੀਓ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ ਕਿਸਾਨ ਸਵਾਲ ਚੁੱਕਦੇ ਹੋਏ ਨਜ਼ਰ ਆ ਰਹੇ ਨੇ। ਆਖਰ ਕੀ ਕੁਝ ਉਸ ਦਰਮਿਆਨ ਤਕਰਾਰ ਹੋਈ, ਕੀ ਕਹਿ ਰਹੇ ਨੇ ਕਿਸਾਨ, ਇਹ ਸੁਣਾ ਦਿੰਦੇ ਹਾਂ।
ਉਹ ਪਹਿਲਾਂ ਅੱਗ ਲੱਗ ਰਹੀ ਹੈ।
ਨਹੀਂ ਸਰ, ਤੁਸੀਂ ਘੱਟੋ ਘੱਟ ਆਪ ਤਾਂ ਕਰ ਲਓ।
ਸਾਨੂੰ ਸਾਨੂੰ ਹੁਕਮ ਹੈ ਤਾਂ ਹੀ ਲਾਈ ਹੈ।
ਨਹੀਂ, ਹੁਕਮ ਤੁਸੀਂ ਵੀ ਸਾਡੇ, ਅਸੀਂ ਵੀ ਤੁਹਾਡੇ ਦੇ ਠੇਕੇ ਦੇ ਬਾਹਰ ਨੇ ਲੋਕਾਂ ਕੋਲੇ।
ਫੇਰ ਫੇਰ ਅਸੀਂ ਤਾਂ ਕਹਿਣ ਲੱਗੇ ਵੀ ਮਚਾਓ ਸਮਾਂ, ਅਸੀਂ ਇਹ ਕਹਿਣ ਲੱਗੇ ਵੀ ਮਚਾ ਦਿਓ,
ਇਹ ਕਿਸੇ ਕਿਸਾਨ ਕਿੰਨਾ ਗਰੀਬ ਹੋਊ, ਕੋਈ ਪਤਾ ਕਿਉਂ ਦੁਖੀ ਆ
ਉਹ ਚਾਰ ਵਜੇ ਤੋਂ ਬਾਅਦ ਚਲਾ ਸਕਦੇ ਆ
ਅਫਸਰਾਂ ਦੇ ਹੁਕਮ ਨੇ।
ਹੈ।
ਬਾਈ, ਚਾਰ ਵਜੇ ਤੱਕ ਦਾ ਲਾ
ਹੋਰ ਦੱਸ।
ਨਹੀਂ ਵੀਰੇ,
ਦੋ।
ਨਹੀਂ, ਇਹ ਕੀ ਗੱਲ ਵੀ ਅੱਗ ਤੁਸੀਂ ਲਾਉਣੀ ਆਪ ਕਿਹੜੀ ਗੱਲ ਸਹੀ ਇੱਥੋਂ ਸਾਨੂੰ ਦੱਸ ਸਬੂਤ
ਤੁਹਾਡਾ ਕੰਮ ਸੀ ਤੁਸੀਂ ਅੱਗ ਬੁਝਾਉਣੀ, ਤੁਸੀਂ ਆਪ ਸੀਖ ਲਾ ਕੇ ਤੇ ਆਪ ਵੀਡੀਓ ਬਣਾਉਣਾ, ਮੇਰੇ ਉੱਥੇ ਅੱਗ ਬੁਝਾਉਣ ਲਾਉਣ ਲੱਗ ਗਏ ਤੇ।
ਨਹੀਂ ਨਹੀਂ, ਤੂੰ ਆ ਵੀਡੀਓ ਕਾਹਤੋਂ ਬਣਾਉਂਦਾ ਫਿਰ?
ਕੋਈ ਨਾ ਬਈ ਤਾਂ ਬਣਾ ਸਕਦਾ ਦੇਖੋ।
ਫੇਰ
ਨਹੀਂ ਨਹੀਂ ਸਰਪੰਚ ਸਾਹਿਬ,
ਨਹੀਂ, ਤੁਸੀਂ ਬਾਈ ਪ- ਪਹਿਲਾਂ
ਨਹੀਂ,
ਚਾਰ ਵਜੇ ਤੋਂ ਬਾਅਦ ਤੁਸੀਂ ਕਹਿ ਰਹੇ
ਹਾਂ
ਤੁਸੀਂ ਤੁਸੀਂ ਮੌਕੇ ਤੇ
ਹੋ।
ਆ ਲਾ ਕੇ ਰੱਖ ਲਾ ਕੇ ਕੈਮਰਾ ਲਾ ਕੇ ਰੱਖ
ਜ਼ਿੰਮੇਵਾਰ ਹੋਵੋਗੇ। ਇੱਥੇ ਇੱਕ ਪ੍ਰਸ਼ਾਸਨ ਮਾ ਨੂੰ ਰਾਖੀ ਲੋਕਾਂ ਦੀ ਪਬਲਿਕ ਰੱਖ ਵਾਸਤੇ ਰੱਖੇ ਹੋ ਤੁਸੀਂ।
ਹਾਂ ਇਹ ਤੁਹਾਨੂੰ ਮੈਂ ਆਖਿਆ ਵੀ ਅੱਗ ਲਾ ਦੋ, ਮੈਂ ਕਿਹਾ ਕਿਉਂ ਲਾਦੀ ਹੈ?
ਕਿਉਂ ਲਾ ਜੀ ਅੱਗੇ ਤੂੰ ਆ ਕੇ ਤੂੰ ਤੀਲੀ ਅੱਗ ਸਹੀ ਉਸ ਸਾਹਮਣੇ ਬੈਠਾ ਖੇਤ ਮੈਂ।
ਸਾਡੇ ਸਾਹਮਣੇ ਆਉਂਦੇ ਤੁਸੀਂ ਸੀਖ ਸਾ ਕੇ ਆਪ ਅੱਗ ਲਾ ਕੇ ਵੀਡੀਓ ਬਣਾਉਣ ਮਾਰੇ ਤੁਸੀਂ ਇੱਥੇ ਆ ਕੇ।
ਐ ਐ ਦਿਖਾ ਦੋ,
ਹੈ
ਐਸ ਨਾਲ ਗੱਲ ਕਰ।
ਉਹ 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 ਦਿਖਾ ਦੋ, ਮੈਂ ਕਿਉਂ ਕਰਾਂਗਾ ਲਾ ਉਹ ਦਿਖਾ ਦੋ, ਉਹ ਦਿਖਾ ਦੋ।
ਇਹਨਾਂ ਨੇ ਕਹੀ ਜਾਂਦਾ ਮਚਾਣੀ ਨਹੀਂ, ਫਿਰ ਐਸ ਨਾਲ ਗੱਲ ਕਰਦੇ।
ਮਚਾਣੀ ਨਹੀਂ, ਫਿਰ ਭਜਾ ਦੋ, ਫਿਰ ਭਜਾ ਦੋ ਯਾਰ, ਜੇ ਨਹੀਂ ਮਚਾਣੀ ਤੁਸੀਂ ਗੱਲ ਦੱਸੋ।
ਨਹੀਂ, ਆ ਕੀ ਬਣਿਆ ਕਿ ਕਿਸੇ ਕਿਸਾਨ ਦੇ ਤੁਸੀਂ ਜੇ ਕੋਈ ਕਿਸਾਨ ਮਰ ਗਿਆ ਜ਼ਿੰਮੇਵਾਰ ਤੁਸੀਂ?
ਕੌਣ ਜਿਹਨੇ ਅੱਗ ਲਾਉਂਦੇ
ਜੇ ਕੋਈ ਕਿਸਾਨ ਦੁਖੀ ਹੋ ਗਿਆ, ਮਰ ਗਿਆ।
ਮੈਂ ਵੀਰੇ ਉਦੋਂ ਤੁਹਾਨੂੰ ਸਰੇਆਮ ਦੇਖਣ ਲੱਗ ਰਿਹਾ, ਤੁਸੀਂ ਆ ਕੇ ਆਪ ਸੀਖ ਸਾਈ ਡੱਬੀ ਤੁਹਾਡੀ ਜੇਬ 'ਚ ਹੋਣੀ।
ਉਹ ਜ਼ਿੰਮੇਵਾਰ ਨੇ।
ਮੈਂ ਦੇਖੋ ਭਰਾ ਤੁਹਾਡੇ ਨਾਲ ਦੇਖੋ ਮੇਰਾ ਮੇਰਾ ਹੋਵਾਗਾ, ਦੇਖੋ ਮੈਂ ਨਾ ਉਹ ਕਰੋ।
ਫੇਰ ਤੂੰ ਸਰਪੰਚ ਹੈ, ਤੂੰ ਇਹ ਗੱਲਾਂ ਕਰਨ ਲੱਗਿਆ ਕੋਈ ਫਾਇਦਾ ਹੈ ਤੇਰਾ?
ਨਹੀਂ, ਸਰਪੰਚ ਨਹੀਂ ਭਰਾ, ਧੱਕਾ ਨਾ ਕਰੋ ਨਾ। ਹੁਣ ਮੇਰੇ ਭਾਈ ਮੇਰਾ ਹੈ ਖੁਦਾ, ਉਹ ਮੇਰਾ ਬਾਣਾ, ਮੈਂ ਕੀ ਕਰਾਉਣਾ, ਮੈਨੂੰ ਫਸਾਉਂਗਾ?
ਧੱਕਾ ਕੀ ਆ? ਅਸੀਂ ਤਾਂ ਕਹਿਣ ਲੱਗੇ ਵੀ ਮਚਾ ਦੋ ਭਰਾ। ਨਹੀਂ ਨਹੀਂ, ਫਿਰ ਤੈਨੂੰ ਤਾਂ ਹੀ ਆਖਿਆ ਵੀ ਮਚਾ ਦੇ, ਮਚਾਵੇਂਗਾ ਤੂੰ?
ਠੇਕੇ ਦੇ ਬਾਣਾ ਮੇਰੇ ਕੋਲੇ।
ਨਹੀਂ ਨਹੀਂ, ਤੂੰ ਐ ਦੱਸ ਵੀ ਮਚਾਉਂਦਾ ਨਹੀਂ।
ਮੈਂ ਮਾਰ ਮਾਰ ਕੇ ਤੈਨੂੰ
ਉਹ ਹੁਣ ਉਰੇ ਨੁਕਸਾਨ ਤਾਂ ਨਹੀਂ ਹੁੰਦਾ ਕੋਈ, ਜੀਰੀ ਵੱਡੀ ਹੋਈ ਹੈ
ਹਾਂ।
ਕੋਈ ਕੋਈ ਸੜਕ ਤੇ ਨਹੀਂ ਕੋਈ ਅੱਗ ਉਧਰ ਜਾ ਕੇ ਪੈ ਗਿਆ ਥੋੜੀ ਵੀ।
ਬਾਈ।
ਤਾਂ ਕਿਸਾਨ ਦੇ ਵੱਲੋਂ ਇਹ ਵੀਡੀਓ ਬਣਾਈ ਗਈ, ਇਸ ਦਰਮਿਆਨ ਬਹਿਸਬਾਜ਼ੀ ਵੀ ਹੋ ਰਹੀ ਹੈ। ਤਾਂ ਪੁਲਿਸ ਮੁਲਾਜ਼ਮ ਕਹਿੰਦਾ ਹੈ ਕਿ ਅਫਸਰਾਂ ਦਾ ਹੁਕਮ ਹੈ, ਤੁਸੀਂ ਅੱਗ ਲਗਾ ਸਕਦੇ ਹੋ। ਤਾਂ ਵੀਡੀਓ 'ਚ ਮੁਲਾਜ਼ਮ ਅਫਸਰਾਂ ਦੇ ਹੁਕਮ ਦਾ ਹਵਾਲਾ ਦੇ ਰਹੇ ਨੇ। ਤਾਂ ਇਸ ਨੂੰ ਲੈ ਕੇ ਸਿਆਸਤ ਲਗਾਤਾਰ ਗਰਮਾਈ ਹੋਈ ਹੈ। ਤੇ ਦੂਜੇ ਪਾਸੇ ਜਦੋਂ ਕਿਸਾਨ ਆਪਣੀ ਪਰਾਲੀ ਨੂੰ ਜਾਂ ਖੇਤ ਦੇ ਵਿੱਚ ਨਾੜ ਨੂੰ ਅੱਗ ਲਗਾਉਂਦਾ ਹੈ ਤਾਂ ਪੁਲਿਸ ਕਾਰਵਾਈ ਦੇ ਲਈ ਪਹੁੰਚਦੀ ਹੈ। ਪਰ ਆਖਰਕਾਰ ਇਹ ਹੋ ਕੀ ਰਿਹਾ ਹੈ, ਕਿਸ ਦੇ ਹੁਕਮ ਦੇ ਉੱਤੇ ਪੁਲਿਸ ਮੁਲਾਜ਼ਮ ਇੱਥੇ ਪਹੁੰਚੇ ਤੇ ਕਿਸਾਨਾਂ ਦੇ ਵੱਲੋਂ ਇਸ ਦੀ ਵੀਡੀਓ ਵੀ ਬਣਾਈ ਗਈ।